ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਦਿਖਾਉਣ ਲੱਗਿਆ ਜੋ ਪਹਿਲੇ ਸਮਿਆਂ ਵਿੱਚ ਘਰਾਂ ਦੇ ਵਿੱਚ ਵਰਤੀ ਜਾਂਦੀ ਸੀ। ਸੋ ਬਲੌਗ ਨੂੰ ਪੂਰਾ ਜ਼ਰੂਰ ਦੇਖਣਾ ਤੇ ਜਾਂਦੇ ਜਾਂਦੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਕੇ ਜਾਣਾ ਜੀ। ਚਲੋ ਫਿਰ ਦਿਖਾਉਣਾ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਜੋ ਪਹਿਲੇ ਸਮਿਆਂ ਵਿੱਚ ਵਰਤੀ ਜਾਂਦੀ ਸੀ। ਅੱਜ ਆਪਾਂ ਗੱਲ ਕਰਾਂਗੇ ਜੀ ਫੁੱਲਾਂ ਵਾਲੇ ਝੋਲੇ ਬਾਰੇ। ਪੰਜਾਬ ਵਿੱਚ ਬਹੁਤ ਹੀ ਸਾਂਝ ਵਾਲਾ ਸਮਾਂ ਰਿਹਾ ਹੈ, ਜਦੋਂ ਪਿੰਡਾਂ ਦੀਆਂ ਔਰਤਾਂ ਅਤੇ ਮੁਟਿਆਰਾਂ ਇਕੱਠੀਆਂ ਇੱਕ ਥਾਂ ਬੈਠ ਕੇ ਤਰਿੰਜਣਾਂ ਦਾ ਤਰਿੰਜਣਾਂ ਦੇ ਰੂਪ ਵਿੱਚ ਚਰਖੇ ਕੱਤਦੀਆਂ ਹੁੰਦੀਆਂ ਸਨ ਅਤੇ ਕੋਲ ਬੈਠੀਆਂ ਕੁਝ ਮੁਟਿਆਰਾਂ ਕਸੀਦਾ ਕੱਢ ਕੇ ਰੰਗਦਾਰ ਧਾਗਿਆਂ ਨਾਲ ਨਵੇਂ ਨਵੇਂ ਡਿਜ਼ਾਇਨ ਤਿਆਰ ਕਰਦੀਆਂ, ਸਮਾਜਿਕ ਸਾਂਝ ਦੀ ਵੱਡੀ ਉਦਾਹਰਨ ਪੇਸ਼ ਕਰਦੀਆਂ ਸਨ। ਕਸੀਦਿਆਂ ਨਾਲ ਉਹ ਜਿੱਥੇ ਚਾਦਰਾਂ, ਸਿਰਹਾਣੇ ਕੱਢਦੀਆਂ, ਉੱਥੇ ਝੋਲੇ ਵੀ ਤਿਆਰ ਕਰਦੀਆਂ। ਵੱਖ ਵੱਖ ਘਰਾਂ ਦੀਆਂ ਔਰਤਾਂ ਅਤੇ ਮੁਟਿਆਰਾਂ ਜਦੋਂ ਮਿਲ ਬੈਠਦੀਆਂ ਤਾਂ ਇੱਕ ਦੂਜੇ ਨਾਲ ਆਪਣਾ ਦੁੱਖ ਸੁੱਖ ਸਾਂਝਾ ਵੀ ਕਰ ਲੈਂਦੀਆਂ ਅਤੇ ਚਰਖਿਆਂ ਦੀ ਘੂਕ ਵਿੱਚ ਆਪਣਾ ਨਿੱਤ ਪ ਨਿੱਤ ਪ੍ਰਤੀ ਦਾ ਸੂਤ ਕੱਤਣ ਦਾ ਵੀ ਕੰਮ ਕਰ ਲੈਂਦੀਆਂ। ਇਸ ਤਰ੍ਹਾਂ ਇਹ ਤਰਿੰਜਣਾਂ ਵਾਲੀ ਥਾਂ ਖੁਸ਼ੀਆਂ ਭਰਿਆ ਵਾਤਾਵਰਨ ਪੈਦਾ ਕਰਦੀਆਂ, ਜਿੱਥੇ ਸਭ ਦੁੱਖ ਸੁੱਖ, ਹਾਸੀ ਠੱਠਾ ਅਤੇ ਆਪਸੀ ਮਖੌਲ ਦਿਲ ਖੋਲ੍ਹ ਕੇ ਹੁੰਦਾ। ਕਈ ਵਾਰ ਸਿਆਣੀਆਂ ਔਰਤਾਂ ਘੱਟ ਉਮਰ ਦੀਆਂ ਔਰਤਾਂ ਜਾਂ ਮੁਟਿਆਰਾਂ ਵੀ ਵਧੀਆ ਕੰਮ ਕਰਨ ਲਈ ਅਗਵਾਈ ਕਰਦੀਆਂ। ਜਦੋਂ ਕਈ ਕਈ ਚਰਖਿਆਂ ਦੀ ਘੂਕ ਵਾਤਾਵਰਨ ਨੂੰ ਸੁਗੰਧਿਤ ਕਰਦੀ ਤਾਂ ਪਾਸ ਬੈਠੀਆਂ ਮੁਟਿਆਰਾਂ ਆਪਣੇ ਮਨ ਦੀਆਂ ਆਪਣੇ ਮਨਾਂ ਦੀਆਂ ਕਿਸੇ ਡੂੰਘੀ ਸੋਚ ਵਿੱਚ ਡੁੱਬੀਆਂ ਦੁੱਧ ਚਿੱਟੇ ਕੱਪੜੇ 'ਤੇ ਚਲਦੀ ਸੂਈ ਨਾਲ ਆਪਣੇ ਅਰਮਾਨਾਂ ਦੀ ਰੰਗੀਨੀ ਨੂੰ ਕੱਪੜੇ 'ਤੇ ਕਸੀਦਾ ਕੱਢ ਕੇ ਉਕੇਰ ਲੈਂਦੀਆਂ। ਇਹ ਤਰਿੰਜਣ ਵਿਆਹੀਆਂ ਔਰਤਾਂ ਅਤੇ ਕੁਆ ਕੁਆਰੀਆਂ ਮੁਟਿਆਰਾਂ ਦਾ ਦੁਮੇਲ ਹੁੰਦਾ ਸੀ, ਜੋ ਆਪਣੇ ਆਪਣੇ ਛੋਟੇ ਗਰੁੱਪਾਂ ਵਿੱਚ ਸੂਤ ਕੱਤਣ ਜਾਂ ਕਸੀਦਾ ਕੱਢਣ ਦਾ ਕੰਮ ਕਰਦੀਆਂ ਸਨ। ਆਪਣੇ ਘਰ ਦੇ ਕੰਮਾਂ ਤੋਂ ਜਲਦੀ ਵਿਹਲੀਆਂ ਹੋ ਕੇ ਰੋਜ਼ਾਨਾ ਹੀ ਉਹ ਤਰਿੰਜਣਾਂ ਵਿੱਚ ਜੁੜਦੀਆਂ। ਅਕਸਰ ਤਰਿੰਜਣ ਦੇਰ ਰਾਤ ਤੱਕ ਚੱਲਦੇ ਰਹਿੰਦੇ ਸਨ। ਉਹਨਾਂ ਦਿਨਾਂ ਵਿੱਚ ਦੇਸੀ ਸੂਤ ਦੀ ਬਹੁਤ ਮੰਗ ਹੁੰਦੀ ਸੀ, ਇਸ ਲਈ ਇਹ ਔਰਤਾਂ ਸੂਤ ਕੱਤਣ ਨੂੰ ਵੱਧ ਤੋਂ ਵੱਧ ਸਮਾਂ ਦਿੰਦੀਆਂ। ਇਸ ਤਰ੍ਹਾਂ ਕਰਨ ਨਾਲ ਕਈ ਆਪਣੇ ਘਰਾਂ ਦੀਆਂ ਲੋੜ ਘਰਾਂ ਦੀ ਲੋੜ ਪੂਰੀ ਕਰ ਲੈਂਦੀਆਂ ਅਤੇ ਕਈ ਦਰੀਆਂ ਆਦਿ ਬੁਣਨ ਲਈ ਇਸ ਸੂਤ ਨੂੰ ਤਿਆਰ ਕਰਦੀਆਂ। ਜੇ ਸੂਤ ਵੱਡੀ ਮਾਤਰਾ ਵਿੱਚ ਤਿਆਰ ਹੋ ਜਾਂਦਾ ਤਾਂ ਉਹ ਇਸ ਤਾਂ ਉਹ ਇਹ ਸੂਤ ਪਿੰਡਾਂ ਵਿੱਚ ਵੱਸਦੇ ਜੁਲਾਹਿਆਂ ਨੂੰ ਦੇ ਕੇ ਘਰ ਲਈ ਖੱਦਰ ਜਾਂ ਖੇਸ ਤਿਆਰ ਕਰਾ ਲੈਂਦੀਆਂ, ਜੋ ਘਰ ਦੀ ਵੱਡੀ ਲੋੜ ਹੁੰਦੇ ਸਨ।
ਮੁਟਿਆਰਾਂ ਵੀ ਉਹਨਾਂ ਸੂਤ ਤਿਆਰ ਕਰਨ ਵਾਲੀਆਂ ਔਰਤਾਂ ਤੋਂ ਪਿੱਛੇ ਨਾ ਰਹਿੰਦੀਆਂ। ਉਹ ਵੀ ਵੱਧ ਤੋਂ ਵੱਧ ਸਮਾਂ ਦੇ ਕੇ ਆਪਣੇ ਘਰ ਦੀ ਲੋੜ ਲਈ ਚਾਦਰਾਂ, ਸਿਰਹਾਣੇ ਅਤੇ ਹੱਥ ਪੱਖੀਆਂ ਤਿਆਰ ਕਰਦੀਆਂ ਰਹਿੰਦੀਆਂ, ਜਿਨ੍ਹਾਂ 'ਤੇ ਉਹ ਪੂਰੇ ਦਿਲ ਦਿਮਾਗ ਲਗਾ ਕੇ ਸੋਹਣੀਆਂ ਬੂਟੀਆਂ ਪਾਉਂਦੀਆਂ, ਜੋ ਰੰਗੀਨ ਹੋਣ ਸਦਕਾ ਹਰ ਇੱਕ ਦੇ ਮਨ ਨੂੰ ਮੋਹ ਲੈਂਦੀਆਂ। ਘਰਾਂ ਵਿੱਚ ਅਜਿਹੀਆਂ ਤਿਆਰ ਵਸਤੂਆਂ ਆਏ ਖਾਸ ਮਹਿਮਾਨਾਂ ਲਈ ਵਰਤੋਂ ਵਿੱਚ ਆਉਂਦੀਆਂ। ਇਹੀ ਕਾਰਨ ਸੀ ਕਿ ਪੰਜਾਬ ਵਿੱਚ ਮਹਿਮਾਨ ਨਵਾਜੀ ਨੂੰ ਖਾਸ ਤਰਜੀਹ ਦਿੱਤੀ ਜਾਂਦੀ ਸੀ। ਜਦੋਂ ਕਿਸੇ ਘਰ ਵਿੱਚ ਕੋਈ ਮਹਿਮਾਨ ਆਉਂਦਾ ਤਾਂ ਉਸ ਲਈ ਨਵੇਂ ਪਲੰਘ ਅਤੇ ਨਵੀਂ ਦਰੀ ਉੱਪਰ ਕਸੀਦਾ ਕੱਢੀ ਰੰਗਦਾਰ ਫੁੱਲਾਂ ਵਾਲੀ ਚਾਦਰ ਵਿਛਾ ਕੇ ਨਵਾਂ ਬੂਟੀਆਂ ਵਾਲਾ ਸਿਰਹਾਣਾ ਅਤੇ ਕਸੀਦਾਦਾਰੀ ਕੀਤੀ ਘੁੰਗਰੂਆਂ ਵਾਲੀ ਪੱਖੀ ਦਿੱਤੀ ਜਾਂਦੀ ਅਤੇ ਫਿਰ ਬੈਠਣ ਲਈ ਕਿਹਾ ਜਾਂਦਾ। ਉਹ ਮਹਿਮਾਨ ਵੀ ਇਹ ਸਭ ਦੇਖਦਾ ਹੀ ਰਹਿ ਜਾਂਦਾ ਅਤੇ ਇਹਨਾਂ ਦੀ ਨਿਰਮਾਤਾ ਘਰ ਦੀ ਮੁਟਿਆਰ ਦੀ ਰੱਜ ਕੇ ਤਾਰੀਫ ਕਰਦਾ। ਪਰ ਇਹ ਸਭ ਕੁਝ ਪਰ ਇਹ ਸਭ ਕੁਝ ਨਾਲ ਇੱਕ ਹੋਰ ਵਿਸ਼ੇਸ਼ ਚੀਜ਼ ਤਿਆਰ ਕੀਤੀ ਜਾਂਦੀ, ਉਹ ਸੀ ਦੇਸੀ ਝੋਲਾ, ਜਿਹੜਾ ਕਿ ਤੁਸੀਂ ਸਾਹਮਣੇ ਪਿਆ ਦੇਖ ਰਹੇ ਹੋ। ਇਸ ਝੋਲੇ ਨੂੰ ਵੀ ਮੋਟੇ ਚਿੱਟੇ ਕੱਪੜੇ ਤੋਂ ਬਣਾਇਆ ਜਾਂਦਾ ਅਤੇ ਇਸ ਦੇ ਦੋਵੇਂ ਪਾਸੇ ਰੰਗਦਾਰ ਬੂਟੀਆਂ ਕਸੀਦੇ ਨਾਲ ਕੱਢੀਆਂ ਜਾਂਦੀਆਂ। ਜਦੋਂ ਉਹ ਝੋਲਾ ਬਣ ਕੇ ਤਿਆਰ ਹੁੰਦਾ ਤਾਂ ਤਰਿੰਜਣ ਦੀਆਂ ਔਰਤਾਂ ਉਸਦਾ ਡਿਜ਼ਾਇਨ ਅਤੇ ਕਸੀਦਾਦਾਰੀ ਨੂੰ ਬਹੁਤ ਹੀ ਧਿਆਨ ਨਾਲ ਦੇਖਦੀਆਂ ਅਤੇ ਬਣਾਉਣ ਵਾਲੀ ਮੁਟਿਆਰ ਨੂੰ ਸ਼ਾਬਾਸ਼ ਦਿੰਦੀਆਂ, ਵਾਹ ਵਾਹ ਕਰ ਉੱਠਦੀਆਂ। ਇਸ ਤਰ੍ਹਾਂ ਇਹ ਦੇਸੀ ਝੋਲਾ ਪੰਜਾਬੀ ਕਸੀਦਾਦਾਰੀ ਦਾ ਅਦਭੁਤ ਨਮੂਨਾ ਬਣ ਜਾਂਦਾ ਅਤੇ ਘਰਾਂ ਵਿੱਚ ਇਸ ਨੂੰ ਸਾਂਭ ਸਾਂਭ ਕੇ ਰੱਖਿਆ ਜਾਂਦਾ। ਪਰ ਉਹਨਾਂ ਦਿਨਾਂ ਵਿੱਚ ਅੱਜ ਵਾਲੇ ਲਿਫਾਫੇ ਜਾਂ ਪੋਲੀਥੀਨ ਪਲਾਸਟਿਕ ਦੇ ਕੈਰੀ ਬੈਗ ਨਹੀਂ ਸਨ ਹੁੰਦੇ, ਤਾਂ ਕਿਸੇ ਵੀ ਵਿਅਕਤੀ ਨੂੰ ਬਾਜ਼ਾਰ 'ਚੋਂ ਕੋਈ ਚੀਜ਼ ਲਿਆਉਣ ਸਮੇਂ ਇੱਕ ਥੈਲਾ ਜ਼ਰੂਰ ਲੈ ਕੇ ਜਾਣਾ ਪੈਂਦਾ ਸੀ। ਰਿਸ਼ਤੇਦਾਰੀ ਵਿੱਚ ਜਾਣ ਸਮੇਂ ਵੀ ਕੱਪੜੇ ਪਾਉਣ ਲਈ ਇਹ ਥੈਲਾ ਹੀ ਵਰਤਿਆ ਜਾਂਦਾ ਸੀ। ਬਾਜ਼ਾਰ ਵਿੱਚ ਕੋਈ ਵਸਤੂ ਖਰੀਦਣ ਖਰੀਦਣ ਲਈ ਤਾਂ ਖੁੱਲ੍ਹੇ ਅਤੇ ਮਜ਼ਬੂਤ ਝੋਲਿਆਂ ਦੀ ਲੋੜ ਪੈਂਦੀ ਸੀ, ਕਿਉਂਕਿ ਅੱਜ ਵਾਂਗ ਇੰਨੀ ਮਹਿੰਗਾ ਮਹਿੰਗਾਈ ਨਹੀਂ ਸੀ ਅਤੇ ਥੋੜ੍ਹਿਆਂ ਪੈਸਿਆਂ ਵਿੱਚ ਵੀ ਕਾਫੀ ਮਾਤਰਾ ਵਿੱਚ ਹਰ ਚੀਜ਼ ਮਿਲ ਜਾਂਦੀ ਸੀ। ਪਰ ਖਾਸ ਰਿਸ਼ਤੇਦਾਰੀ ਵਿੱਚ ਜਾਣ ਲਈ ਤਾਂ ਉਹ ਰੰਗਦਾਰ ਕਸੀਦਾ ਕੱਢਿਆ ਝੋਲਾ ਹੀ ਕੰਮ ਆਉਂਦਾ ਸੀ, ਤਾਂ ਕਿ ਹਰ ਕੋਈ ਦੇਖਣ ਵਾਲਾ ਉਸ ਝੋਲੇ ਦੀ ਤਾਰੀਫ ਕਰੇ। ਉਹਨਾਂ ਦਿਨਾਂ ਵਿੱਚ ਪਿੰਡਾਂ ਵਿੱਚ ਸਾਈਕਲ ਵੀ ਨਵੇਂ ਨਵੇਂ ਆਏ ਸਨ। ਕਿਸੇ ਕਿਸੇ ਘਰ ਵਿੱਚ ਹੀ ਸਾਈਕਲ ਹੁੰਦਾ ਸੀ, ਪਰ ਜਦੋਂ ਕੋਈ ਵਿਅਕਤੀ ਨਵੇਂ ਸਾਈਕਲ ਦੇ ਹੈਂਡਲ ਨਾਲ ਰੰਗਦਾਰ ਬੂਟੀਆਂ ਨਾਲ ਕੱਢਿਆ ਹੋਇਆ ਨਵਾਂ ਝੋਲਾ ਲਟਕਾ ਕੇ ਲਿਜਾ ਰਿਹਾ ਹੁੰਦਾ ਤਾਂ ਦੇਖਣ ਵਾਲੇ ਦੇਖਦੇ ਹੀ ਰਹਿ ਜਾਂਦੇ।
ਮੈਨੂੰ ਯਾਦ ਹੈ ਕਿ ਜਦੋਂ ਮੈਂ ਸਕੂਲ ਵਿੱਚ ਪੜ੍ਹਦਾ ਸੀ ਤਾਂ ਇੱਕ ਦਿਨ ਇੱਕ ਨਵੇਂ ਝੋਲੇ ਵਿੱਚ ਕਿਤਾਬਾਂ ਪਾ ਕੇ ਲੈ ਗਿਆ। ਇਹ ਝੋਲਾ ਬਹੁਤ ਹੀ ਸੁੰਦਰ ਕਢਾਈ ਕਰਕੇ ਰੰਗਦਾਰ ਬੂਟੀਆਂ ਨਾਲ ਭਰਿਆ ਪਿਆ ਸੀ। ਜਦੋਂ ਸਕੂਲ ਵਿੱਚ ਇੱਕ ਮੈਡਮ ਨੇ ਇਹ ਝੋਲਾ ਦੇਖਿਆ ਤਾਂ ਉਸਨੇ ਇੱਕ ਦਿਨ ਲਈ ਡਿਜ਼ਾਇਨ ਦੇਖਣ ਲਈ ਮੇਰੇ ਕੋਲੋਂ ਉਹ ਝੋਲਾ ਲੈ ਲਿਆ। ਸੋ ਇਸ ਤਰ੍ਹਾਂ ਇੱਕ ਦੂਜੇ ਤੋਂ ਮੰਗ ਕੇ ਝੋਲੇ ਲੈ ਜਾਂਦੇ ਸੀ, ਜਿਨ੍ਹਾਂ ਉੱਤੇ ਫੁੱਲ ਕੱਢੇ ਹੁੰਦੇ ਸੀ, ਅਤੇ ਫਿਰ ਦੂਜੀਆਂ ਸਵਾਣੀਆਂ ਉਹਨਾਂ ਤੋਂ ਦੇਖ ਕੇ ਫੁੱਲ ਘਰ ਵਿੱਚ ਆਪਣੇ ਝੋਲੇ ਕੱਢ ਲੈਂਦੀਆਂ। ਪਰ ਅਫਸੋਸ ਦੀ ਗੱਲ ਹੈ ਕਿ ਉਹ ਫੁੱਲਾਂ ਵਾਲਾ ਦੇਸੀ ਝੋਲਾ ਪਿੰਡਾਂ ਵਿੱਚ ਹੁਣ ਬੜੀ ਮੁਸ਼ਕਲ ਨਾਲ ਦੇਖਣ ਨੂੰ ਮਿਲਦਾ ਹੈ। ਨਵੇਂ ਲਿਫਾਫਿਆਂ ਨੇ ਉਸ ਪਿਆਰੇ ਝੋਲੇ ਨੂੰ ਕਿਤੇ ਅਲੋਪ ਹੀ ਕਰ ਦਿੱਤਾ ਹੈ। ਗੱਲ ਵੀ ਠੀਕ ਹੈ ਕਿ ਜਦੋਂ ਮਹਿੰਗਾਈ ਹੀ ਇੰਨੀ ਹੋ ਗਈ ਹੈ ਕਿ ਚੀਜ਼ਾਂ ਪਾਉਣ ਲਈ ਥੈਲੇ ਦੀ ਲੋੜ ਹੀ ਨਹੀਂ ਪੈਂਦੀ, ਛੋਟੇ ਮੋਟੇ ਲਿਫਾਫੇ ਹੀ ਕੰਮ ਚਲਾ ਦਿੰਦੇ ਹਨ। ਪਰ ਉਹ ਦੇਸੀ ਝੋਲਾ ਪੰਜਾਬ ਅਤੇ ਪੰਜਾਬੀਅਤ ਦੀ ਸ਼ਾਨ ਸੀ। ਸੋ ਇਹ ਤੀ ਜੀ ਇਸ ਫੁੱਲਾਂ ਵਾਲੇ ਝੋਲੇ ਬਾਰੇ ਜਾਣਕਾਰੀ। ਸੋ ਮੈਨੂੰ ਪੂਰੀ ਉਮੀਦ ਆ ਤੁਹਾਨੂੰ ਅੱਜ ਦੀ ਜਾਣਕਾਰੀ ਵਧੀਆ ਲੱਗੀ ਹੋਵੇਗੀ, ਅੱਜ ਦੀ ਵੀਡੀਓ ਵਧੀਆ ਲੱਗੀ ਹੋਵੇਗੀ। ਸੋ ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਕਿਰਪਾ ਕਰਕੇ ਜਾਂਦੇ ਜਾਂਦੇ ਲਾਇਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਕੇ ਜਾਣਾ ਜੀ। ਆਉਣ ਵਾਲੇ ਬਲੌਗ 'ਚ ਮੈਂ ਤੁਹਾਨੂੰ ਹੋਰ ਕੋਈ ਪੁਰਾਣੀ ਚੀਜ਼ ਦਿਖਾਵਾਂਗਾ ਜੋ ਕਿ ਪਹਿਲੇ ਸਮਿਆਂ ਵਿੱਚ, ਪੁਰਾਣੇ ਵੇਲਿਆਂ ਵਿੱਚ ਵਰਤੀ ਜਾਂਦੀ ਸੀ। ਸੋ ਮਿਲਾਂਗੇ ਕਿਸੇ ਦਿਨ ਫੇਰ, ਉਦੋਂ ਤੱਕ ਲਈ ਰੱਬ ਰਾਖਾ, ਸ਼ੁਕਰੀਆ, ਧੰਨਵਾਦ ਜੀ।